ਓਕੇ ਓਕੇ ਜੀ, ਸਾਰਾ ਕਵਰ ਕਰ ਲਓ। ਮੇਰਾ ਨਾਮ ਗੁਰਮੁਖ ਸਿੰਘ ਗੁਰੂ ਹੈ ਜੀ ਤੇ ਪਟਿਆਲਾ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ, ਜੀਵ ਪ੍ਰੇਮੀਆਂ ਤੇ ਫੀਡਰਸ ਨੂੰ ਜਿਹੜੇ ਮਿਲ ਕੇ ਸਾਂਝਾ ਇੱਕ ਮੋਰਚਾ ਲੱਗਿਆ ਹੋਇਆ, ਸੰਘਰਸ਼ ਕਰ ਰਹੇ ਹਾਂ। ਜਿਹੜਾ ਇਹ ਮਾਨਯੋਗ ਸੁਪਰੀਮ ਕੋਰਟ ਦਾ ਇੱਕ ਡਿਸੀਜਨ ਆਇਆ ਕਿ ਜਿੰਨੇ ਵੀ ਦਿੱਲੀ 'ਚ, ਐਨਸੀਆਰ 'ਚ ਬੇਸਹਾਰਾ ਕੁੱਤੇ ਨੇ, ਉਹਨਾਂ ਸਾਰਿਆਂ ਨੂੰ ਸ਼ੈਲਟਰ ਹੋਮ 'ਚ ਸੁੱਟ ਦਿੱਤਾ ਜਾਵੇ। ਅਸੀਂ ਉਹਦੇ ਮਤਲਬ ਖਿਲਾਫ ਡਿਸੀਜਨ ਦੇ ਉੱਤੇ ਇਕੱਠੇ ਹੋਏ ਹਾਂ।
ਜਿਹੜਾ ਸ਼ੈਲਟਰ ਹੋਮ ਤਾਂ ਗਊਆਂ ਗਊਆਂ ਵਾਸਤੇ ਵੀ ਖੁੱਲੇ ਹੋਏ ਨੇ, ਸੈਂਸ ਵੀ ਲੱਗਦਾ ਹਰ ਮਹੀਨੇ, ਅਸੀਂ ਵੀ ਭਰਦੇ ਹਾਂ ਬਿੱਲ, ਤੁਸੀਂ ਭਰਦੇ ਹੋਵੋਗੇ, ਗਾਵਾਂ ਤਾਂ ਫੇਰ ਸੜਕ ਤੇ ਫਿਰ ਕੇ ਐਕਸੀਡੈਂਟ ਹੁੰਦੇ ਨੇ।
ਜੀ ਬਿਲਕੁਲ, ਉਹਦੇ ਲਈ ਜਿਹੜੇ ਜ਼ਿੰਮੇਵਾਰ ਅਥਾਰਟੀਜ਼ ਨੇ, ਉਹ ਸਾਡੇ ਸਾਡੇ ਨਗਰ ਨਿਗਮ ਨੇ, ਸਾਡਾ ਪ੍ਰਸ਼ਾਸਨ ਹੈ ਤੇ ਅਸੀਂ ਤਾਂ ਪਹਿਲਾਂ ਹੀ ਮਤਲਬ ਕਹਿੰਦੇ ਲੋਕਲ ਅਥਾਰਟੀਜ਼ ਆਪਣੀ ਡਿਊਟੀ ਨਹੀਂ ਨਿਭਾਉਂਦੀ ਹੈਗੀਆਂ। ਅਗਰ ਆਪਾਂ ਗੱਲ ਡੌਗਸ ਦੀ ਕਰਦੇ ਹਾਂ ਜਾਂ ਭਾਵੇਂ ਅ, ਗਊਆਂ ਸਾਂਢਾਂ ਦੇ ਵੀ ਕਰਦੇ ਹਾਂ, ਅਗਰ ਉਹਨਾਂ ਦੀ ਪ੍ਰੋਪਰ ਨਸਬੰਦੀ ਹੋਵੇ, ਚੈਨਲ ਚੱਲੇ ਤਾਂ ਸਮੱਸਿਆ ਘੱਟ ਹੋਣਗੀਆਂ। ਤੇ ਦੂਜੀ ਗੱਲ ਇੱਕ ਜਿਹੜਾ ਹੈਗਾ ਉਹਨਾਂ ਦਾ ਟੀਕਾਕਰਨ। ਟੀਕਾਕਰਨ ਕੀ ਹੈ ਵੀ ਕਿ ਜੇ ਕਿਸੇ ਨੂੰ ਕੋਈ ਡੌਗ ਬਾਈਟ ਵੀ ਕਰਦਾ, ਕੋਈ ਚੱਕਰ ਸਾਂਢ ਮਾਰਦਾ ਹੈ, ਤਾਂ ਨੁਕਸਾਨ ਇਹਦਾ ਹੋਊਗਾ। ਉਹਦਾ ਟੀਕਾ ਟੀਕਾਕਰਨ ਨਹੀਂ ਹੈਗਾ, ਤਾਂ ਹੀ ਜਿਹੜੇ ਰੈਬੀਜ਼ ਦਾ ਵੀ ਬੜੇ ਕੇਸ ਮਾੜੇ ਮੋਟੇ ਆਏ ਨੇ।
ਸੋ ਤੁਸੀਂ ਦੇਖਿਆ ਹੋਗਾ, ਬੜੀਆਂ ਵੀਡੀਓ ਵਾਇਰਲ ਹੁੰਦੇ, ਛੋਟੇ ਛੋਟੇ ਬੱਚਿਆਂ ਨੂੰ ਕੁੱਤੇ ਨੋਚਦੇ ਨਜ਼ਰ ਆ ਰਹੇ ਨੇ, ਕੁੱਤੇ ਖਾਂਦੇ ਨਜ਼ਰ ਆ ਰਹੇ ਨੇ। ਆਪਾਂ ਵੀ ਕਹਿੰਦੇ ਸਕੂਟਰ ਮੋਟਰਸਾਈਕਲ ਦੇ ਕੁੱਤੇ ਵੱਢਣ ਨੂੰ ਪੈਂਦੇ, ਉਹਦਾ ਕੀ ਇਲਾਜ ਹੋਣਾ ਚਾਹੀਦਾ ਜੀ?
ਜੀ, ਉਹਦਾ ਪਹਿਲਾਂ ਮੈਂ ਦੱਸਦਾ, ਵੀਡੀਓ ਵਾਇਰਲ ਹੁੰਦੀਆਂ ਨੇ ਜੀ, ਉਹ ਦੱਸਾਂ ਸਾਰੇ ਨਹੀਂ, ਕੁਝ ਜਿਹੜੇ ਹੈਗੇ ਨੇ ਮੀਡੀਆ ਵਾਲੇ, ਉਹ ਵਾਰ-ਵਾਰ ਰਿਵਿਊ ਦਿਖਾਉਂਦੇ ਨੇ। ਬਹੁਤ ਵੀਡੀਓ ਦੋ ਸਾਲ ਪੁਰਾਣੀ ਹੁੰਦੀ ਆ, ਉਹ ਦਿਖਾ ਰਹੇ ਹੁੰਦੇ ਨੇ ਦੋ ਹਜ਼ਾਰ ਪੱਚੀ ਵਿੱਚ। ਹੁਣ ਉਹ ਕਿਤਾ ਕਿਤੇ ਚੱਕਰ ਹੈ ਰਿਵਿਊਜ਼ ਲੈਣ ਦਾ ਜਾਂ ਟੀਆਰਪੀ ਦਾ ਵੀ ਹੁੰਦਾ।
ਚਲੋ ਤੁਸੀਂ ਵੀਡੀਓ ਮੀਡੀਆ ਨੂੰ ਕਹਿ ਰਹੇ ਹੋ, ਮੀਡੀਆ ਵਾਇਰਲ ਨਹੀਂ ਕਰਦਾ, ਵਾਇਰਲ ਤਾਂ ਲੋਕ ਕਰਦੇ ਆ ਨਾ।
ਨਹੀਂ, ਮੈਂ ਕੁਝ ਕਿਹਾ ਜੀ?
ਤੁਸੀਂ ਮੀਡੀਆ ਨੂੰ ਕਹਿ ਰਹੇ ਹੋ ਮੀਡੀਆ ਵਾਇਰਲ ਨਹੀਂ ਕਰਦਾ, ਲੋਕ ਵਾਇਰਲ ਕਰਦੇ ਆ, ਪਰ ਮੋਦੀ ਤਾਂ ਸੱਚ ਹੀ ਹੈ ਨਾ ਜੀ।
ਨਹੀਂ ਨਹੀਂ
ਉਹ ਸਾੜ ਨੇ ਪਰਸੋਂ ਵੀਡੀਓ ਚੱਲ ਰਹੀ ਸੀ, ਬੁੜਾ ਚੱਕ ਕੇ ਮਾਰਿਆ ਜੀ।
ਜੀ ਜੀ, ਉਹਦੇ ਉਹਦੇ ਇੱਕ ਕੁਝ ਕਾਰਨ ਵੀ ਹੁੰਦੇ ਨੇ। ਜਿਹੜਾ ਆਪਾਂ ਵੀਡੀਓ ਦੇਖ ਰਹੇ ਨੇ ਵੀ ਜਿੱਥੇ ਹਿੱਟ ਕੀਤਾ, ਬਾਈਟ ਕੀਤਾ, ਉਸ ਤੋਂ ਪਹਿਲਾਂ ਦੀ ਵੀਡੀਓ ਘੱਟ ਜਾਂਦੀ ਹੁੰਦੀ ਹੈ।
ਨਹੀਂ ਜੀ, ਮੈਂ ਆਪਣੀ ਗੱਲ ਕਰਦਾ।
ਗੁਰਮੁਖ ਜੀ, ਗੱਲ ਪਤਾ ਕੀ ਹੈ? ਗੱਲ ਮੈਂ ਦੱਸਦਾ ਕਿ ਜਦੋਂ ਕੁੱਤਾ ਕਿਸੇ ਵਿਅਕਤੀ ਨੂੰ ਕੱਟ ਲੈਂਦਾ ਹੈ, ਹੁਣ ਤਾਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਕਿ ਜਾਨਵਰ ਨੂੰ ਪ੍ਰੋਟੈਸਟ ਕਰ ਰਹੇ ਹੋ ਕਿ ਹਾਂ ਵੀ ਅ, ਗਲਤ ਹੋ ਰਿਹਾ ਹੈ, ਪਰ ਜੋ ਉਹਦੇ ਘਰੇ ਵੀ ਜਾ ਕੇ ਪਤਾ ਕਰਦੇ ਹੋ ਕਿ ਜਿੱਦਾਂ ਬੰਦੇ ਨੂੰ ਵੱਢਿਆ ਹੁੰਦਾ, ਉਹਦੇ ਘਰੇ ਵੀ ਤੁਸੀਂ ਜਾ ਕੇ ਪਤਾ
ਜਾਂ ਪੈਂਦਾ ਯਾਰ,
ਜੀ ਜੀ ਸਾਡੇ ਲਈ ਕੋਈ ਹੈਲਪ ਲਈ ਆਂਦਾ ਕਿਸੇ ਉਹਦੀ ਦਵਾਈ ਬੂਟੀ ਅਸੀਂ ਕਰਦੇ ਹਾਂ,
ਕਰਦੇ ਹੋ?
ਉਹ ਤੁਹਾਡੇ ਕੋਲ ਹੈਲਪ ਨਹੀਂ ਆਉਂਦਾ।
ਪਰ ਤੁਸੀਂ ਕਹਾਂ ਤੁਸੀਂ ਅਸੀਂ ਉਹਦੇ ਅਸੀਂ ਰਿਸਪੌਂਸੀਬਲ ਨਹੀਂ ਦੇ ਲਈ ਹੈਗੇ, ਉਹਦੇ ਲਈ ਰਿਸਪੌਂਸੀਬਲ ਨਗਰ ਨਿਗਮ ਨੇ ਜਾਂ ਪ੍ਰਸ਼ਾਸਨ ਹੈ।
ਲੇਕਿਨ ਕਿਤੇ ਨਾ ਦੇਖਿਆ ਜਾਏ, ਸੁਪਰੀਮ ਕੋਰਟ ਵੱਲੋਂ ਜਿਹੜੇ ਆਰਡਰ ਆਏ ਆ ਕਿ ਜਿਹੜੇ ਹਾਦਸੇ ਹੋ ਰਹੇ ਆ, ਕਈ ਕਈ ਰਾਤ ਭਰ ਵੀ ਦੇਖਦੇ ਹਾਂ ਆਪਾਂ ਸੜਕਾਂ ਦੇ ਉੱਤੇ, ਜਿੱਥੇ ਲਾਈਟਾਂ ਨਹੀਂ ਉੱਥੇ ਸਾਂਢ ਕਾਨੇ ਬੈਠੇ ਆ।
ਵੀ ਤੁਸੀਂ ਨਗਰ
ਬਿਲਕੁਲ ਬਿਲਕੁਲ ਜੀ।
ਲੇਕਿਨ ਹਾਦਸੇ ਕਿਤੇ ਨਹੀਂ ਲੱਗਦਾ ਤੁਹਾਨੂੰ ਇਹਨੂੰ ਦੇਖ ਕੇ ਸਾਰਾ ਰੋਕ ਆਏ ਕਿ ਲੋਕਾਂ ਦੇ ਵੀ ਸੁਰੱਖਿਅਤ ਹੋ?
ਜੀ, ਇਹਦੇ ਲਈ ਪਲਾਨ ਹੋਣਾ ਚਾਹੀਦਾ, ਸਰਕਾਰਾਂ ਨੂੰ ਚਾਹੀਦਾ ਲਈ ਕੋਈ ਪਲਾਨ ਬਣਾਉਣ ਤੇ ਪਲਾਨ 'ਚ ਜਾਂ ਭਾਵੇਂ ਉਹ ਐਨਜੀਓਜ਼ ਨੂੰ ਐਡ ਕਰਨ, ਦੇਖਣ ਦੇ ਲਈ ਕੀ ਬੈਸਟ ਹੋ ਸਕਦਾ। ਸਰਕਾਰਾਂ ਨੂੰ ਸੋਚਣ ਦੀ ਲੋੜ ਹੈ, ਇਹਦੇ ਲਈ ਇੱਕ ਇੱਕ ਬਕਾਇਦਾ ਇੱਕ ਐਨੀਮਲ ਬੋਰਡ ਬਣੇ, ਐਨੀਮਲ ਵੈਲਫੇਅਰ ਐਸੋਸੀਏਸ਼ਨ ਬਣੇ, ਉਹ ਸਾਰੀਆਂ ਸਰਕਾਰੀ ਹੋਣ, ਨਾ ਕਿ ਪ੍ਰਾਈਵੇਟ ਹੋਣ। ਕਿਉਂਕਿ ਪ੍ਰਾਈਵੇਟ ਹੋਣਗੀਆਂ ਤਾਂ ਜ਼ਿੰਮੇਵਾਰ ਫਿਰ ਪ੍ਰਾਈਵੇਟ ਐਨਜੀਓਜ਼ ਹੀ ਆ ਜਾਊਗੀ ਨਾ। ਐਨਜੀਓਜ਼ ਤਾਂ ਪਹਿਲਾਂ ਹੀ ਸਰਕਾਰਾਂ ਨਾਲ, ਪ੍ਰਸ਼ਾਸਨ ਨਾਲ ਵੱਧ ਆਪਣਾ ਕੰਮ ਕਰ ਰਹੇ ਨੇ। ਜੋ ਕੰਮ ਸਰਕਾਰਾਂ ਜਾਂ ਪ੍ਰਸ਼ਾਸਨ ਦਾ, ਤੁਸੀਂ ਦੇਖੋ ਕੰਮ ਐਨਜੀਓਜ਼ ਕਰ ਰਹੇ ਨੇ। ਜੇ ਅਗਰ ਐਨਜੀਓਜ਼ ਨਾ ਹੋਣ ਤਾਂ ਦੇਖੋ ਵੀ ਸਰਕਾਰਾਂ ਤੋਂ ਕਿਤੇ ਸਮਝੋ ਕੰਮ ਇੰਨਾ।
ਤੁਸੀਂ ਵੀ ਪ੍ਰੋਟੈਸਟ, ਤੁਸੀਂ ਵੀ ਸਮਾਜ ਸੇਵੀ ਹੋ, ਤੁਸੀਂ ਵੀ ਲਵਰ ਡੌਗ ਵਗੈਰਾ ਤੇ ਰੱਖੇ ਹੋ, ਤੁਹਾਡੇ ਵੀ ਜ਼ਖਮੀ ਜਾਨਵਰਾਂ ਨੂੰ ਵੀ ਠੀਕ ਕੀਤਾ ਤੁਸੀਂ, ਲੇਕਿਨ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਜੀ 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 ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਰਕਾਰ ਨੂੰ ਹਰੇ ਦਾ ਜਿਹੜਾ ਆਰਡਰ ਸੀ ਦਿੱਲੀ ਵਾਸਤੇ ਹੀ ਆ। ਅਗਰ ਗੱਲ ਕਰੀਏ ਪੰਜਾਬ ਦੀ ਆਪਾਂ, ਮੇਰੀ ਪੰਜਾਬ ਸਰਕਾਰ ਨੂੰ ਅਪੀਲ ਇਹ ਹੈ ਕਿ ਉਹ ਕੋਈ ਨਾ ਕੋਈ animal welfare board, animal welfare association ਬਣਾਉਣ, ਜਿਹਦੇ ਕਿ ਪਹਿਲਾਂ ਇੱਕ ਵਰਕ ਹੋਵੇ, ਇੱਕ ਹੋਮਵਰਕ ਪਹਿਲਾਂ ਤਿਆਰ ਹੋਵੇ। ਕੋਈ ਜਲਦਬਾਜ਼ੀ ਵਿੱਚ ਡਿਸੀਜਨ ਨਹੀਂ ਹੋਣਾ ਚਾਹੀਦਾ ਵੀ ਹਾਂ ਨਾ ਚੱਕ ਦੋ, ਖੜਦਾ ਦੋ। ਇਹਦਾ ਕਿ ਸਿਸਟਮ ਨੇਚਰ ਆ, ਜਿੱਥੇ ਧਰਤੀ ਰਹਿਣ ਦਾ ਹੱਕ ਇਨਸਾਨ ਨੂੰ ਹੈ ਤਾਂ ਜਾਨਵਰਾਂ ਨੂੰ ਵੀ ਹੈ। ਤੇ ਆਪਾਂ ਕਹਾਂਗੇ ਵੀ ਡੋਗਸ ਇੱਥੇ ਰਹਿਣੇ ਨਹੀਂ ਚਾਹੀਦੇ, ਡੋਗ ਨਹੀਂ ਆਣਗੇ ਤਾਂ ਕੋਈ ਹੋਰ ਆ ਜਾਊਗਾ, ਬਾਂਦਰ ਆਣਗੇ, ਚੂਹੇ ਆਣਗੇ, ਤਾਂ ਸਮੱਸਿਆ ਖਤਮ ਫੇਰ ਨਹੀਂ ਹੋਣੀ। ਉਹ ਡੋਗ ਚਾਹੇ ਨਵੇਂ ਡੋਗ ਆ ਜਾਣਗੇ। ਤੇ ਦੂਜੀ ਗੱਲ, ਡੋਗ ਤੇ ਸ਼ੈਲਟਰ 'ਚ ਲਿਜਾਓਗੇ ਵੀ, ਸ਼ੈਲਟਰਸ ਨੂੰ ਚਲਾਉਣ ਲਈ ਸਰਕਾਰਾਂ ਕੋਲ ਇੰਨਾ ਫੰਡਸ ਹੈਗਾ, ਆਪਣਾ ਇਹ ਚੈੱਕ ਕਰਨਾ ਚਾਹੀਦਾ।
ਤੁਸੀਂ ਇਹ ਕਿਤੇ ਨਹੀਂ ਦੇਖਦੇ ਸੁਪਰੀਮ ਕੋਰਟ ਨੂੰ ਤੁਸੀਂ ਚੈਲੰਜ ਕਰਿਓ ਕਿ ਇਦਾਂ ਦੇ ਗੱਲ ਨੂੰ ਲੈ ਕੇ?
ਨਹੀਂ ਨਹੀਂ ਅਸੀਂ ਤਾਂ ਅਪੀਲ ਕਰ ਰਹੇ ਹਾਂ ਜੀ, ਚੈਲੰਜ ਨਹੀਂ ਕਰ ਰਹੇ। ਅਸੀਂ ਤਾਂ ਮਾਨਯੋਗ ਸੁਪਰੀਮ ਕੋਰਟ ਨੂੰ ਅਪੀਲ ਕਰ ਰਹੇ ਵਾਰ ਵਾਰ ਆਪਣੇ ਜਿਹੜਾ ਹੈਗਾ ਰਿਵਿਊ ਲੈਣ ਉਹ ਤੇ ਉੱਤੇ ਹੋਮਵਰਕ ਕਰਨ, ਤੇ ਜੋ ਇੱਕ ਇੱਕ ਇੰਡੀਆ ਲੈਵਲ ਤੇ ਹੁਣ ਡਿਬੇਟ ਛਿੜੀ ਹੋਈ ਹੈ, ਉਹਦੇ ਇੱਕ ਦੇਖਣ ਵੀ ਲੋਕਾਂ ਦੇ ਪੱਖ ਸੁਣਨ, ਖਾਸ ਕਰਕੇ ਕਿਉਂ ਜਿਹੜਾ ਮਾਨਯੋਗ ਸੁਪਰੀਮ ਕੋਰਟ ਦਾ ਇੱਕ ਜਿਹੜਾ ਗਿਆਰਾਂ ਅਗਸਤ ਨੂੰ ਡਿਸੀਜਨ ਆਇਆ, ਉਹਨਾਂ ਨੇ ਇੱਕ ਸੋ ਮੋਟੋ ਲਿਆ ਸੀ ਉਹ, ਜਿਹਦੇ ਵਿੱਚ ਕੀ ਹੁੰਦਾ, ਕੇਸ ਆਪ ਹੀ ਦਾਖਲ ਕੀਤਾ ਤੇ ਆਪ ਹੀ ਸੁਣਵਾਈ ਕੀਤੀ, ਦੂਜੇ ਪਾਸੇ ਤਾਂ ਹੈ ਨਹੀਂ ਕੋਈ। ਹੁਣ ਉਹਦੇ ਲਈ ਸੁਪਰੀਮ ਕੋਰਟ ਵਿੱਚ ਆਪਣਾ ਪੱਖ ਰੱਖਣ ਬੇਜ਼ੁਬਾਨ ਜਾ ਨਹੀਂ ਸਕਦੇ, ਉਹਦੇ ਸਾਡੇ ਵਰਗੇ ਹੀ ਐਨਜੀਓ ਦਾ ਲਾਇਰ ਸਾਡੇ ਇੱਕ ਮੈਂਬਰ ਨੇ, ਉਹ ਜਾਣ ਕੇ ਪੱਖ ਰੱਖਣਗੇ, ਤਾਂ ਪੱਖ ਸੁਣਨਾ ਬਹੁਤ ਜ਼ਰੂਰੀ ਸੀ। ਮਤਲਬ ਬਹੁਤ ਹੀ ਜ਼ਿਆਦਾ ਜਲਦਬਾਜ਼ੀ ਟਾਈਮ ਜਿਹੜਾ ਸਮਾਂ ਲਿੱਤਾ ਗਿਆ ਇਹ ਡਿਸੀਜਨ, ਉਹਦੇ ਕਰਕੇ ਮੈਂ ਕਹਾਂ ਇੰਨਾ ਹੋ ਹੱਲਾ ਮਚਿਆ।
ਤੁਹਾਡੇ ਵੱਲੋਂ ਸਰਕਾਰ ਨਾਲ ਗੱਲਬਾਤ ਕੀਤੀ ਜਾਊਗੀ ਇਸ ਤਰ੍ਹਾਂ ਦੀ?
ਅਗਰ ਸਰਕਾਰ ਤੁਹਾਨੂੰ ਗੱਲਬਾਤ ਕਰਾ ਜ਼ਰੂਰ ਬੁਲਾਵਾਂਗੇ, ਪਰ ਸਾਡੇ ਤਾਂ ਅਸੀਂ ਤਾਂ ਆਮ ਇਨਸਾਨ ਆ, ਆਮ ਐਨਜੀਓ, ਸਾਡੀ ਮਤਲਬ ਸਰਕਾਰਾਂ ਤੋਂ ਸਿੱਧੀ ਅਪਰੋਚ ਤਾਂ ਹੈ ਨਹੀਂ। ਹਾਂ, ਅਸੀਂ ਉਮੀਦ ਹੈ ਤੁਸੀਂ ਮੀਡੀਆ ਚੌਥਾ ਸਤੰਭ ਹੈ ਲੋਕਤੰਤਰ ਦਾ, ਤੁਸੀਂ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਓਗੇ ਤਾਂ ਸਾਨੂੰ ਬੜਾ ਵਧੀਆ ਸਾਨੂੰ ਸਪੋਰਟ ਮਿਲੂਗੀ।
ਅੱਛਾ, ਕੀ ਨਾਮ ਹੈ ਤੁਹਾਡਾ?
ਜਤਿੰਦਰ ਸਿੰਘ।
ਜਤਿੰਦਰ ਜੀ, ਸੁਪਰੀਮ ਕੋਰਟ ਵੱਲੋਂ ਆਰਡਰ ਆਇਆ ਜਿਹੜਾ ਕਿ ਐਨਸੀਆਰ ਨੂੰ ਲੈ ਕੇ,
ਬੜਾ ਵਧੀਆ ਆਰਡਰ ਆਇਆ ਹੈ, ਇਨਸਾਨੀਅਤ ਦੇ ਹੱਕ ਵਿੱਚ ਆਰਡਰ ਆਇਆ ਹੈ, ਮਾਸੂਮ ਬੱਚਿਆਂ ਦੇ ਹੱਕ ਵਿੱਚ ਆਇਆ ਹੈ, ਬਿਰਧ ਬਿਰਧ ਬੰਗੇ ਬਿਰਧ ਬੰਦਿਆਂ ਦੇ ਹੱਕ ਵਿੱਚ ਆਰਡਰ ਆਇਆ ਹੈ, ਮਾਸੂਮਾਂ ਦੇ ਹੱਕ ਵਿੱਚ ਆਇਆ। ਜਿਨ੍ਹਾਂ ਨੂੰ ਅਵਾਰਾ ਕੁੱਤੇ ਨੋਚ ਨੋਚ ਕੇ ਖਾ ਰਹੇ ਸੀ, ਅੱਜ ਉਹਨਾਂ ਦੇ ਹੱਕ ਵਿੱਚ ਸੁਪਰੀਮ ਕੋਰਟ ਦੀ ਰੂਲਿੰਗ ਆਈ ਹੈ। ਆ ਆ ਆ ਉਹ ਮੈਂ ਤਹਿ ਦਿਲੋਂ thanks ਕਰਦਾ ਸੁਪਰੀਮ ਕੋਰਟ ਦੇ ਜੱਜਾਂ ਦੀ, ਇਨਸਾਨੀਅਤ ਦੇ ਹੱਕ ਵਿੱਚ ਆਈ ਹੈ। ਜਿੰਨਾ ਛੋਟੇ ਛੋਟੇ ਬੱਚਿਆਂ ਨੂੰ, ਨਵ ਜੰਮੇ ਬੱਚਿਆਂ ਨੂੰ ਕੁੱਤੇ ਨੋਚ ਨੋਚ ਕੇ ਖਾ ਜਾਂਦੇ ਸੀ, ਉਦੋਂ ਇਹ ਕਿੱਥੇ ਗਏ ਸੀ? ਇਹਨਾਂ ਤੋਂ ਤੁਸੀਂ ਦੇਖੋ, ਬਹੁਤਿਆਂ ਦਾ ਢਿੱਡ ਦਾ ਸਕੈਨ ਕਰਾਓਗੇ, ਮਾਂਸ ਮੱਛੀ, ਅਹ ਮੁਰਗੇ ਮੁਰਗੀਆਂ ਦੇ ਤੁਹਾਨੂੰ ਮਾਂਸ ਮਿਲੇਗਾ।
ਲੇਕਿਨ ਤੁਸੀਂ ਨਹੀਂ ਕਹਿੰਦੇ ਇਹ ਵੀ ਡੌਗਰਸ ਕਲੱਬ ਹੈਗੇ ਜੇ ਕਈ ਸੰਸਥਾ ਹੈਗੀ ਆ, ਕਈ ਸੰਸਥਾ ਹੈਗੀਆਂ,
ਤੇ ਬਹੁਤੀ ਗੱਲ, ਫਿਰ ਇੱਕ ਗੱਲ ਸੁਣੋ, ਜਿੰਨੇ ਅਵਾਰਾ ਕੁੱਤੇ ਨੇ ਆਪਣੇ ਘਰਾਂ 'ਚ ਲੈ ਜਾਣ, ਉਹਨਾਂ ਨੂੰ ਪਾਲ ਲੈਣ, ਉਹਨਾਂ ਨੂੰ ਆਪਣੇ ਬਿਸਤਰਿਆਂ ਤੇ ਰੱਖ ਲੈਣ, ਰੋਟੀ ਦੇ ਦੇਣ ਉਹਨਾਂ ਨੂੰ।
ਲੇਕਿਨ ਇਹਨਾਂ ਦੇ ਇਲਜ਼ਾਮ ਹੈ ਕਿ ਆਪਾਂ ਹੀ ਜਾਨਵਰਾਂ ਨੂੰ ਪਾਲ ਕੇ ਉਹਨਾਂ ਦਾ ਦੁੱਧ ਚੋ ਕੇ ਉਸ ਤੋਂ ਬਾਅਦ ਬੁਢਾਪੇ 'ਚ ਉਹਨਾਂ ਨੂੰ ਸੱਟ ਦਿੰਦੇ ਆ। ਕਿਤੇ ਲੱਗਦਾ ਹੀ ਅਸੀਂ ਵੀ
ਨਹੀਂ, ਸਰਕਾਰ ਸ਼ੈਲਟਰ ਦੇ ਰਹੀ ਹੈ, ਮਾਰ ਗੋਲੀ ਨਹੀਂ ਮਾਰ ਰਹੀ ਉਹਨਾਂ ਨੂੰ। ਸਰਕਾਰ ਸ਼ੈਲਟਰ ਦੇ ਰਹੀ ਹੈ, ਸਰਕਾਰ ਉਹਨਾਂ ਨੂੰ ਵਧੀਆ ਰੋ- ਰੋਟੀ ਦੇਗੀ, ਵਧੀਆ ਭੋਜਨ ਦੇਗੀ। ਇਹ ਆਪਣੀਆਂ ਚੰਦ ਉਹ ਲੈ ਰਹੇ ਨੇ, ਉਹ ਆਪਣੀ ਪਬਲਿਸਿਟੀ ਕਰ ਰਹੇ ਨੇ।
What about the rapist and the murderers? ਮੈਨੂੰ ਉਹਨਾਂ ਦਾ ਦੱਸੋ। What about them? They are also roaming on the road, the rapist and the murderers.
ਹਾਂ ਨਾ ਨਾ
ਇੱਕ ਮਿੰਟ, ਮੈਂ ਗੱਲ ਕਰ ਲਾਂ ਮੈਡਮ? ਹੈ you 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 can check, you can talk me um, uh, with other side ਹੈ ਹੈ I am I am talking to the reporter, ਠੀਕ ਹੈ?
ਹਾਂਜੀ, ਨਹੀਂ, ਮੈਂ ਕਿਹਾ ਉਹਨਾਂ ਬਾਰੇ। Okay sir, ਠੀਕ ਹੈ, ਠੀਕ ਹੈ sir, ਚਲੋ।
Please wait, wait, wait ਕਰੋ, ਵੇਟ।
ਲੇਕਿਨ ਤੁਸੀਂ ਕੀ ਕਰਦੇ ਹੋ, ਸੁਪਰੀਮ ਕੋਰਟ ਦਾ ਫੈਸਲਾ ਹੈ।
ਭਾਈ, ਤੁਸੀਂ ਇਸ ਚੀਜ਼ ਨੂੰ ਨਿਖੇਧੀ ਕਰ ਰਹੇ ਹੋ, ਇਸ ਚੀਜ਼ ਦੀ ਨਿਖੇਧੀ ਕਰ ਰਹੇ ਹੋ ਕਿ ਹਾਂ ਵੀ
ਮੈਂ ਕਹਿੰਦਾ ਪੂਰੀ ਸੌ ਪਰਸੈਂਟ ਨਿਖੇਧੀ ਕਰਦਾ, ਮੈਂ ਸੁਪਰੀਮ ਕੋਰਟ ਦੇ ਨਾਲ ਹਾਂ, ਸੁਪਰੀਮ ਕੋਰਟ ਦੇ ਹੱਕ 'ਚ ਆ ਮੈਂ।
ਇਹ ਪ੍ਰੋਟੈਸਟ ਬਿਨਾਂ ਮਤਲਬ ਦੇ ਲਗਾਇਆ ਜਾ ਰਿਹਾ ਹੈ?
ਬਿਨਾਂ ਮਤਲਬ ਇਹ ਇੱਕ ਪਬਲਿਸਿਟੀ ਸਟੰਟ ਹੈ।
ਸਰ ਕੀ?